ਗੁਰਦੁਆਰਾ ਸ੍ਰੀ ਕੋਟੜੀ ਸਾਹਿਬ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦਵਾਰਿਆਂ ਵਿੱਚੋਂ ਇੱਕ ਹੈ ਇਸ ਗੁਰਦੁਆਰਾ ਵਿੱਚ ਗੁਰੂ ਜੀ ਨੂੰ ਮੋਤੀ ਖਾਨੇ ਦੇ ਮਾਲਕ ਦੋਲਤ ਖਾਨ ਵੱਲੋਂ ਅਨਾਜ ਲਟਾਏ ਜਾਣ ਦੇ aarop ਵਿੱਚ 3 ਦਿਨ ਤੇ 3 ਰਾਤਾਂ ਗੁਰੂ ਨੂੰ ਰੱਖਿਆ ਗਿਆ ਸੀ ਲੇਕਿਨ ਜਦੋਂ ਹਿਸਾਬ ਕੀਤਾ ਗਿਆ ਤਾਂ ਪੈਸੇ ਵੱਧ ਗਏ ਜਿਨ੍ਹਾਂ ਨੂੰ ਨਵਾਬ ਵੱਲੋਂ ਗੁਰੂ ਜੀ ਨੂੰ ਦਿੱਤੇ ਜਾਣਤੇ ਗੁਰੂ ਜੀ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਪੈਸੇ ਨੂੰ ਗਰੀਬਾਂ ਵਿੱਚ ਵੰਡਣ ਦਾ ਆਦੇਸ਼ ਦਿੱਤਾ ਖੁਦ ਗੁਰੂ ਜੀ ਨੇ ਮੋਤੀ ਖਾਣੇ ਦੀ ਨੌਕਰੀ ਛੱਡ ਦਿੱਤੀ ਗੁਰਦੁਆਰਾ ਉਠੀ ਸਾਹਿਬ ਵਿਖੇ ਆਪਾਂ ਖੜਿਆ ਸਭ ਤੋਂ ਪਹਿਲਾਂ ਮੈਂ 555 ਸਾਲ ਜਿਹੜੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਗੁਰੂ ਸਾਹਿਬ ਦਾ ਇਹ 555 ਸਾਲਾ ਬੜੇ ਸ਼ਰਧਾ ਔਰਕ ਮਨਾਇਆ ਜਾ ਰਿਹਾ ਹੈ ਔਰ ਸੰਗਤਾਂ ਕਾਫੀ ਬਾਰੋਂ ਵਿਦੇਸ਼ਾਂ ਤੋਂ ਅਲਾਕੇ ਦੀ ਪੰਜਾਬ ਤੋਂ ਬਾਹਰੋਂ ਸਟੇਟਾਂ ਤੋਂ ਬਹੁਤ ਭਾਰੀ ਇਹ ਤਦਾਦ ਵਿੱਚ ਇੱਥੇ ਆਉਂਦੀਆਂ ਨੇ ਔਰ ਗੁਰੂ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਇਸੇ ਤਰ੍ਹਾਂ ਇਸ ਜਿਸ ਜਿੱਥੇ ਆਪਾਂ ਜਗ੍ਹਾ ਤੇ ਖੜੇ ਆ ਇੱਕ ਗੁਰਦੁਆਰਾ ਸਾਹਿਬ ਕੋਠੀ ਸਾਹਿਬ ਹੈ ਇੱਥੇ ਗੁਰੂ ਸਾਹਿਬ ਦੇ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜਿਹਦੇ ਜੋ ਪਤੀ ਸੀਗੇ ਉਹਨਾਂ ਦੇ ਗੁਰੂ ਸਾਹਿਬ ਇੱਥੇ ਉਹਨਾਂ ਦੇ ਕੋਲ ਘਰ ਆਏ ਉੱਤੇ ਜੋ ਕਿ ਅੱਜ ਵੀ ਸਥਾਨ ਹੈਗਾ ਸਿੱਖਾਂ ਮੱਲੇ ਔਰ ਇੱਥੇ ਉਹਨਾਂ ਨੇ ਉਹਨਾਂ ਨੂੰ ਮੋਦੀ ਖਾਨੇ ਜੀ ਨਵਾਬ ਮੋਦੀ ਖਾਨੇ ਦੇ ਪੈਜ਼ੀ ਮੋਦੀ ਉਹਨਾਂ ਨੂੰ ਜੌਬ ਲੈ ਦਿੱਤੀ ਔਰ ਉਹ ਗੁਰੂ ਸਾਹਿਬ ਦੀ ਲ ਉਹ ਅਕਾਲ ਪੁਰਖ ਨਾਲ ਲੱਗੀ ਹੋਈ ਸੀ ਉਹ 13 ਤੋਂ ਬਾਅਦ 13 13 ਕਰਕੇ ਸੰਗਤਾਂ ਨੂੰ ਰਾਸ਼ਨ ਲਟਾਈ ਜਾਂਦੇ ਸੀਗੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਔਰ ਉਸ ਸ਼ਿਕਾਇਤ ਤੋਂ ਬਾਅਦ ਉਹ ਜਿਹੜੇ ਖਾਲੂ ਬੰਦਿਆਂ ਨੇ ਫਿਰ ਉਹਦੇ ਮੋਦੀ ਖਾਨੇ ਦਾ ਹਿਸਾਬ ਕਿਤਾਬ ਕਰਵਾਇਆ ਜਿਹਦੇ ਵਿੱਚ ਉਸ ਸਮੇਂ ਦੀ ਕਰੰਸੀ ਜਿਹੜੀ ਸੀਗੀ ਉਹ 760 ਉਸ ਸਮੇਂ ਦੇ ਜਿਹੜੇ ਸੀਗੀ ਕਰੰਸੀ ਉਹ ਵੱਧ ਨਿਕਲੇ ਔਰ ਇਹ ਜਗਾ ਜਿਹੜੀ ਆ ਜਿਹਦੇ ਆਪਾਂ ਖੜੇ ਆ ਗੋਠੀ ਸਾਹਿਬ ਗੁਰਦੁਆਰਾ ਇੱਥੇ ਸਾਰੀਆਂ ਸੰਗਤਾਂ ਜਿਹੜੇ ਵਪਾਰੀ ਲੋਕ ਆ ਸਾਰੇ ਇੱਥੇ ਆ ਕੇ ਵਾਅਦੇ ਲਈ ਮੱਥਾ ਟੇਕਦੇ ਆ ਔਰ ਜੋ ਵੀ ਮਨੋ ਕਾਮਨਾ ਲੈ ਕੇ ਇੱਥੇ ਹੁੰਦੇ ਗੁਰਦੁਆਰਾ ਕੋਠੀ ਸਾਹਿਬ ਉਹਨਾਂ ਦੀ ਸ਼ਰਧਾ ਪੂਰੀ ਹੁੰਦੀ ਆ ਔਰ ਇਤਿਹਾਸਿਕ ਗੁਰਦੁਆਰਾ ਵਾ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਹੈ ਔਰ ਸਾਰੇ ਤਕਰੀਬਨ ਜਿੰਨੀ ਸੰਗਤ ਹੁੰਦੀ ਆ ਇੱਥੇ ਮਹਾਰਾਜ ਜੀਆ ਸ਼ੁਭ ਕਾਮਨਾਵਾਂ ਲੈ ਕੇ ਸ਼ੁਭ ਕਾਮਨਾਵਾਂ ਲੈ ਕੇ ਜਾਂਦੇ ਆ ਔਰ ਬਹੁਤ ਕੁਝ ਔਰ ਬੜੇ ਸੰਗਤਾਂ ਨੂੰ ਵਿੱਚ ਬਹੁਤ ਕੁਝ ਪ੍ਰਾਪਤ ਹੁੰਦਾ ਜੋ ਮਨ ਵਿੱਚ ਲੈ ਕੇ ਹੁੰਦੇ ਆ ਗੁਰੂ ਮਹਾਰਾਜ ਉਹਦੀਆਂ ਪੂਰੀਆਂ ਕਰਦੇ ਆ ਇਹ ਬਹੁਤ ਵੱਡਾ ਇਤਿਹਾਸਿਕ ਜਗ੍ਹਾ ਹੈਗੀ ਆ ਗੁਰਦੁਆਰਾ ਕੋਟਲੀ ਸਾਹਿਬ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਕੋਟਲੀ ਸਾਹਿਬ ਹੈ ਜਿੱਥੇ ਕਮਾਰਾ ਸਬਤਬ ਕੀਤਾ ਗਿਆ ਇਸ ਟਾਈਮ ਪੂਰੇ ਜਗਤ ਵਿੱਚ ਮਹਾਰਾਜ ਦਾ 555 ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਸਮੂਹ ਸੰਗਤ ਵੱਲੋਂ ਕਮੇਟੀਆਂ ਵੱਲੋਂ ਵਿਦੇਸ਼ ਵਿਦੇਸ਼ੀਆਂ ਸੰਗਤਾਂ ਵੱਲੋਂ ਆਰਾਮਿਲ ਕਰਕੇ ਮਹਾਰਾਜ ਦਾ ਪਾਵਨ ਪਿੱਤਰ ਪ੍ਰਕਾਸ਼ ਦਿਹਾੜਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਪੂਰੇ ਜਗਤ ਵਿੱਚ ਇਸ ਸਤਨ ਗੁਰ ਦਾ ਕੋਟਰੀ ਸਾਹਿਬ ਹੈ ਜਿੱਥੇ ਕਿ ਮਹਾਰਾਜ ਦਾ ਸਬਤਬ ਕੀਤਾ ਗਿਆ ਜਿਹੜੋਂ ਮਾਰ ਐ 13 13 ਤੋਲ ਕੇ अनेਕਾਂ ਗਰੀਬਾਂ ਲੋੜਵੰਦਾਂ ਝੋਲੀਆਂ ਭਰੀਆਂ ਤਾਂ ਕੋਈ ਇਰਖਾ ਵਾਲੂ ਲੋਕਾਂ ਵੱਲੋਂ ਮਾਰ ਸ਼ਿਕਾਇਤ ਕੀਤੀ ਗਦੌਲਤ ਅਦਾਲਤ ਖਾਨੋਦੀ ਪਾਸ ਕਿ ਆਪ ਜੀ ਦਾ ਮੋਦੀ ਮੋਦੀ ਖਾਨੋਂ ਲਟਾਈ ਜਾ ਰਿਹਾ ਹੈ ਜਿਦੋਂ ਇਸ ਸਥਾਨ ਤੇ ਮਹਾਰਾਜ ਨੂੰ ਲਿਆਂਕ ਕਰਕੇ ਸੱਭਤਾ ਕੀਤਾ ਗਿਆ ਤੇ ਮਹਾਰਾਜ 760 ਪੀਵਾ ਨਿਕਲੇ ਇੱਥੇ ਮਹਾਰਾਜ ਦਾ ਵਾਅਦਾ ਹੋਇਆ ਤੇ ਹੁਣ ਵੀ ਜੋ ਦੁਕਾਨਦਾਰ ਹਨ ਜਾਂ ਕਾਰੋਬਾਰੀ ਲੋਕ ਹਨ ਇੱਥੇ ਸਸਤਾਨ ਤੇ ਪਾਵਨ ਫ੍ਰਿਤਸਤਾਨ ਤੇ ਨਾਕਮਸਤਕ ਹੁੰਦੇ ਹਨ ਤੇ ਮਹਾਰਾਜ ਵੀ ਉਹਨਾਂ ਦੇ ਕਾਰੋਬਾਰਾਂ ਵਿੱਚ ਵਾਅਦਾ ਕਰਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ